ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਚਮਕੌਰ ਸਾਹਿਬ ਆਏ ਵੇ ਤੇ ਮਿਲੋ ਜੀ ਇਹਦੇ ਜੈਲੇ ਨੂੰ। ਜੈਲੇ, ਲਓ ਜੀ, ਅੱਜ ਆਏ ਵੇ ਤੇ ਲੈਂਡ ਫੋਰਸ ਵਾਲਿਆਂ ਦੇ ਰੋਟਾਵੇਟਰ ਦੇਖਣਾ ਇਹਨਾਂ ਕੋਲ। ਹੁਣ ਆਪਣਾ ਜਿਹੜਾ ਪੁਰਾਣਾ ਰੋਟਾਵੇਟਰ ਦਾ ਸਾਡੀ ਸਲਾਹ ਵੀ ਹੁਣ ਦੇ ਕੇ ਵੀ ਨਵਾਂ ਲੈ ਲਈਏ, ਉਹਦੀ ਸਲਾਹ ਵਿੱਚ ਦੇਣ ਦੀ, ਤੇ ਨਵਾਂ ਇਹਨਾਂ ਕੋਲ ਜਸਵੰਤ ਵਾਲਿਆਂ ਦਾ ਵੀ ਪਿਆ ਜੀ। ਚਲੋ ਵੀਰ ਨੂੰ ਮਿਲਦੇ ਆ ਪਹਿਲਾਂ ਤੇ ਦੇਖਦੇ ਆ ਬਾਕੀ ਫਿਰ। ਇਹਨਾਂ ਕੋਲ ਬਹੁਤ ਸਮਾਨ ਪਿਆ ਜੀ ਇੱਧਰ, ਸੁਪਰ ਸੀਡਰ ਪਏ ਆ ਲੈਂਡ ਫੋਰਸ ਦੇ, ਡਰਿਲ ਪਈ ਹੈ, ਪਲਟਾਵੇਂ ਇਹ ਪਏ ਜੀ ਇੱਧਰ। ਮਲਚਰ ਪਏ ਆ ਜੀ। ਇਹ ਜੀ ਲੈਂਡ ਫੋਰਸ ਵਾਲਿਆਂ ਦੇ ਵੈਰੀਫਾਈ ਕਰੋ। ਆਪਣੇ ਪਿੰਡ ਵੀ ਕਈ ਰੋਟਾਵੇਟਰ ਗਏ ਵੀ ਇਹਨਾਂ ਕੋਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰ ਜੀ। ਵੀ ਰੋਟਾਵੇਟਰ ਆ?
ਹਾਂਜੀ, ਰੋਟਾਵੇਟਰ ਤੁਹਾਨੂੰ ਦਿਖਾਇਆ ਜਿਹੜਾ।
ਹਾਂਜੀ।
ਸੋ ਬਾਕੀ ਆਪਣੇ ਕੋਲ ਚੱਲਦੇ ਆ, ਦਿਖਾਉਂਦੇ ਹਾਂ ਆਪਾਂ ਵੀ। ਆਪਣੇ ਕੋਲ ਰੋਟਾਵੇਟਰ ਜਿਵੇਂ ਮਤਲਬ ਕਿ ਅੱਜ ਭਾਜੀ ਉਹਨਾਂ ਨੂੰ ਦੇ ਰਹੇ ਹਾਂ ਆਪਾਂ, ਜਸਵੰਤ ਵਾਲਾ ਪੀਸ ਦਿੱਤਾ ਇਹਨਾਂ ਨੂੰ।
ਹਾਂਜੀ।
ਤੇ ਇਹਨਾਂ ਦਾ ਵਿੱਚ ਪੁਰਾਣਾ ਵੀ ਕੱਟਿਆ ਵਾ, ਤੇ ਕਿਸੇ ਵੀ ਵੀਰ ਨੇ ਕੋਈ ਵੀ ਪੁਰਾਣਾ ਸੰਦ ਵਿੱਚ ਦੇਣਾ ਹੁੰਦਾ, ਕੁਝ ਵੀ ਹੋਵੇ, ਟਰੈਕਟਰ ਤੱਕ ਅਸੀਂ ਵਿੱਚ ਕੱਟ ਲੈਂਦੇ ਹਾਂ।
ਠੀਕ ਹੈ ਜੀ।
ਤੇ ਤੂੜੀ ਵਾਲੀ ਮਸ਼ੀਨਾਂ ਜੋ ਵੀ, ਐਜ਼ ਐਗਜ਼ਾਮਪਲ ਕੁਝ ਵੀ ਹੋਵੇ ਇਸ ਤਰ੍ਹਾਂ, ਉਹ ਆਪਾਂ ਵਿੱਚ ਕੱਟ ਲਾਂਗੇ ਤੇ ਨਵਾਂ ਸਮਾਨ ਆਪਣਾ ਕੋਲ ਹਾਜ਼ਰ ਹੁੰਦਾ, ਜਿਹੜਾ ਮਰਜ਼ੀ ਲੈ ਲਓ। ਸਿਰਫ ਇੱਕ ਟਰੈਕਟਰ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਹਾਜ਼ਰ ਨੇ।
ਠੀਕ ਹੈ। ਠੀਕ ਹੈ ਜੀ।
ਬਹਿ ਕੋਈ ਨਹੀਂ। ਤੇ
ਜਿਵੇਂ ਸੁਪਰ ਸੀਡਰ ਵਗੈਰਾ ਕਿਸੇ ਨੇ ਪੁਰਾਣਾ ਦੇ ਕੇ ਨਵਾਂ ਲੈਣਾ ਹੋਵੇ।
ਪੁਰਾਣਾ ਜਿਵੇਂ ਹੁਣ ਮੇਰੇ ਕੋਲ ਅੱਜ ਪੁਰਾਣਾ ਆ ਰਿਹਾ ਜੀ, ਸਵੇਰੇ ਹੀ ਫੋਨ ਤੋਂ ਹੀ ਸੌਦਾ ਹੋਇਆ ਉਹਨਾਂ ਨਾਲ। ਉਹਨਾਂ ਦਾ ਪੁਰਾਣਾ ਹੁਣ ਇੱਕ ਪੀਸ ਆ ਰਿਹਾ ਜਗਤਜੀਤ ਦਾ, ਜਿਹੜਾ ਫਾਲੀ ਵਾਲਾ ਮਾਡਲ ਸੀ, ਡਬਲ ਝਿਰੀ, ਦੋ ਝਿਰੀਆਂ ਦੇ ਵਿੱਚ ਨਹੀਂ ਚੁੰਝ ਚੱਲਦੀ ਹੁੰਦੀ ਸੀ, ਉਹ ਮਾਡਲ ਆ ਰਿਹਾ ਜੀ।
ਠੀਕ ਹੈ ਜੀ। ਹਾਂ ਹਾਂਜੀ।
ਤੇ ਉਹਨਾਂ ਨੇ ਪੁਰਾਣਾ ਹੀ ਮੇਰੇ ਤੋਂ ਲਿਆ, ਪੁਰਾਣੇ ਦੇ ਵਿੱਚ ਵੀ ਪੁਰਾਣਾ ਕਰ ਲਈਦਾ ਆਪਾਂ।
ਠੀਕ ਹੈ ਜੀ।
ਤੇ ਉਹਨਾਂ ਨੇ 8 ਫੁੱਟਾ ਪੁਰਾਣਾ ਲਿਆ, 7 ਪੁਰਾਣਾ ਦਿੱਤਾ ਵਾ।
ਠੀਕ ਹੈ ਜੀ।
ਤੇ ਉੱਦਾਂ ਚੱਲਦਾ ਰਹਿੰਦਾ ਵਾ ਜੀ। ਹੁਣ ਜਿਵੇਂ ਤੁਹਾਡਾ ਪੁਰਾਣਾ ਕੱਟਿਆ, ਕਿਸੇ ਨੇ ਪੁਰਾਣਾ ਹੋਰ ਉਹ ਤੋਂ ਮਤਲਬ ਮਾੜੀ ਹਾਲਤ ਦਾ ਦੇਣਾ, ਉਹ ਵੀ ਕੱਟ ਕੇ ਆਪਾਂ ਨਵਾਂ ਦੇਣਾ ਹੋਵੇ।
ਠੀਕ ਹੈ ਜੀ। ਹਾਂਜੀ ਹਾਂ। ਅਤੇ ਸਾਡੇ ਕੋਲ 7 ਫੁੱਟਾ ਪੁਰਾਣਾ ਤਾ ਜੀ, ਉਹ ਅਸੀਂ ਇਹਨਾਂ ਨੂੰ ਵਿੱਚ ਦੇਣਾ ਵੀਰ ਨੂੰ, ਅਤੇ ਨਵਾਂ ਇਹਨਾਂ ਤੋਂ 7 ਫੁੱਟਾ ਹੀ ਲਿਆ ਜੀ। ਇਹ 7 ਫੁੱਟ ਐਂ ਬੂਟਿਆਂ ਬਾਟਿਆਂ 'ਚ ਵਧੀਆ ਚੱਲੀ ਜਾਂਦਾ ਜੀ।
ਹਾਂਜੀ, ਉਹ ਸੱਤ ਨਾਲੇ ਸੱਤ ਇੱਦਾਂ ਜੀ, ਜਿਵੇਂ ਕੱਲ੍ਹ ਨੂੰ ਮੰਨ ਲਓ ਤੁਸੀਂ ਕੋਈ ਪੁਰਾਣਾ ਟਰੈਕਟਰ ਛੋਟਾ ਆ ਜਾਂਦਾ ਵਾ, ਵੱਡਾ ਆਪਣਾ ਚੇਂਜ ਕਰਨ ਦਾ ਪਲਾਨ ਆ ਜਾਂਦਾ, ਛੋਟੇ ਮਗਰ ਰੂਟਾਵੇਟਰ ਪੱਕਾ ਹੀ ਪਿਆ ਰਹੇ ਸਮਾਂ, ਉਹ ਚੀਜ਼ ਦਾ ਵੀ ਬੈਨੀਫਿਟ ਮਿਲ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਬਾਕੀ ਹਰੇਕ ਦੀ ਆਪਣੀ ਚੋਇਸ ਆ ਜੀ। ਮੇਰੇ ਕੋਲ ਤਾਂ ਹੁਣ 12 ਫੁੱਟੇ ਵੀ ਲੈ ਕੇ ਜਾਈ ਜਾਂਦੇ ਨੇ।
ਹਾਂਜੀ ਹਾਂ। ਨਾਲੇ ਹੋਰ ਆ ਨਾ, ਜਦੋਂ ਆਪਾਂ ਬੂਟਿਆਂ 'ਚ ਮੋੜਦੇ ਹਾਂ ਇਹਨੂੰ, ਉਹ ਐਟੋਮੈਟਿਕ ਇਹਦਾ ਫੱਟਾ ਪਿਛਲੇ ਬੂਟਿਆਂ ਕਰ ਖਹਿ ਜਾਂਦਾ ਏ, ਉਸੇ ਫਿਰ ਵਿੰਗਾ ਹੋਣ ਦਾ ਡਰ ਰਹਿੰਦਾ ਜੀ।
ਕਹਿੰਦਾ ਜੀ ਫਿਰ। ਹਾਂਜੀ, ਬੂਟੇ ਛਿੱਲ ਵੀ ਹੁੰਦੇ।
ਹਾਂਜੀ ਹਾਂ।
ਬਾਕੀ ਜਿਵੇਂ ਤੁਸੀਂ ਬੂਟੇ ਦੀ ਗੱਲ ਕਰਦੇ ਹੋ, ਆਪਣੇ ਕੋਲ ਪਾਪੂਲਰ ਦੀ ਨਰਸਰੀ ਹੁੰਦੀ ਆ ਹਰ ਤਰ੍ਹਾਂ ਦੀ।
ਠੀਕ ਹੈ ਜੀ।
ਤੇ ਮੇਰੇ ਕੋਲ 5-7 ਤਰ੍ਹਾਂ ਦੀ ਵੈਰਾਈਟੀ ਆ ਬੂਟਿਆਂ ਦੀ, ਤੇ ਆਪਣੇ ਕੋਲ 11 ਕਿੱਲੇ ਦੇ ਕਰੀਬ ਨਰਸਰੀ ਲੱਗੀ ਹੋਈ ਹੈ ਇਸ ਟਾਈਮ।
ਠੀਕ ਹੈ ਜੀ।
ਤੇ ਫੁੱਲ ਆਪਣੀ ਮਤਲਬ ਮੇਰਾ ਯੂਨੀਵਰਸਿਟੀ ਤੋਂ ਵੀ ਬਿਉਂ ਤਿਆਰ ਹੋਈ ਹੋਈ ਆ। ਇਹ ਨਹੀਂ ਕਿ ਮੇਰੇ ਬੂਟੇ 'ਚ ਕੋਈ ਕਮੀ ਹੋਊਗੀ। 22-23 ਸਾਲ ਹੋ ਗਏ ਸਾਨੂੰ ਇਸ ਚੀਜ਼ 'ਚ ਲੱਗੇ ਹੋਏ ਨੂੰ, ਬਲਕਿ ਵੱਧ ਹੀ ਹੋ ਗਏ ਹੋਣੇ ਆ ਜੀ, ਕਿਉਂਕਿ ਬੂਟੇ ਦੇ ਵਿੱਚ ਸਾਡੇ ਕੋਲ ਮਤਲਬ ਕਿ 115 ਤੱਕ ਦੀ ਵੈਰਾਈਟੀ ਹਾਜ਼ਰ ਪਈ ਹੈ।
ਠੀਕ ਹੈ ਜੀ। ਹਾਂਜੀ। 110 ਤੋਂ ਲੈ ਕੇ 109 ਤੋਂ।
ਨਹੀਂ, 109 ਤੋਂ ਲੈ ਕੇ ਤੇ L48 ਦੇ ਵੀ ਰੱਖਿਆ ਹੋਇਆ ਥੋੜਾ ਜਿਹਾ ਬੀਜ, ਅੱਧਾ ਕੁ ਕਿੱਲਾ।
ਠੀਕ ਹੈ ਜੀ।
109, 110, 11, 12, 13, 14, 15, 14 ਤੇ 15 ਦੀ ਬੁਕਿੰਗ ਤਾਂ ਸਾਡੀ ਮੁੱਕ ਚੁੱਕੀ ਆ ਤੇ ਜਿਹੜੀ ਦੂਜੀ ਆ ਉਹ ਚੱਲ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੀ ਬੁਕਿੰਗ ਦਾ ਕੀ ਹਿਸਾਬ ਕਿਤਾਬ ਹੈ, ਕਿਵੇਂ ਬੁੱਕ ਕਰਾਉਣਾ?
ਬਾਕੀ ਤੀਜਾ ਹਿੱਸਾ ਅਸੀਂ ਬੁੱਕ ਲੈਂਦੇ ਆ, ਜਿਵੇਂ ਮੰਨ ਲਓ ਮੇਰੇ ਕਿਸੇ ਵੀ ਵੀਰ ਭਰਾ ਨੇ ਬੁੱਕ ਕਰਾਉਣਾ ਵਾ ਤੇ ਮੇਰਾ ਜਿਵੇਂ ਹੁਣ ਸੰਗਰੀਆਂ ਮਤਲਬ ਬਾਹਰ ਬੈਠੇ ਭਰਾ ਬੁੱਕ ਕਰਾਉਂਦੇ ਨੇ ਵੀ ਸਾਡੇ ਜ਼ਮੀਨਾਂ ਤੇ ਕੋਈ ਕਬਜ਼ਾ ਨਾ ਹੋਵੇ ਤਾਂ ਅਸੀਂ ਬੂਟੇ ਲਾ ਕੇ ਰੱਖ ਦਈਏ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਜਿਵੇਂ ਮੰਨ ਲਓ ਲੱਖ ਦੇ ਬੂਟੇ ਲੈ ਰਹੇ ਆ ਤਾਂ ਉਹਦਾ ਤੀਜਾ ਹਿੱਸਾ ਲੈ ਕੇ ਬੁੱਕ ਕਰਾਉਣਾ ਵਾ।
ਠੀਕ ਹੈ ਜੀ।
ਬਾਕੀ ਲੇਬਰ ਦਾ ਵੀ ਬੰਦੋਬਸਤ ਹੈਗਾ ਤੇ ਬੂਟੇ ਲਾਉਣ ਲਈ ਆਪਣੇ ਕੋਲ ਬਰਮੇ ਵੀ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ, ਆਰੇ ਹੁੰਦੇ ਆ, ਥੱਲੇ ਪਏ ਆ ਜੀ।
ਇਹ ਬਾਹਰ।
ਤੇ ਹਰ ਤਰ੍ਹਾਂ ਦਾ ਬਲੇਡ ਆਪਣੇ ਕੋਲ ਪਿਆ ਵਾ ਰੋਟਾਵੇਟਰਾਂ ਦਾ, ਸੁਪਰ ਸੀਡਰਾਂ ਦਾ, ਤੇ ਜਿਹੜੇ ਆ ਛੋਟੇ ਗੰਨੇ ਦੀ ਗੁਡਾਈ ਕਰਨ ਵਾਲੇ ਪੀਸ ਆ, ਇਹਨਾਂ ਦੇ ਬਲੇਡ ਵੀ ਹਾਜ਼ਰ ਪਏ ਆ ਜੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਕਾਰ ਵਾਸ਼ਰ ਆ ਜਾਂਦੇ ਨੇ, ਤੇਲ ਆ ਜਾਂਦਾ ਜੀ, ਗੇਅਰ ਆਇਲ ਆ, ਤੇ ਬਲੋਰ ਆ ਗਏ ਆ, ਆਪਣਾ ਛੋਟੇ ਕਾਰ ਵਾਸ਼ਰ ਆ, ਕੰਪਰੈਸ਼ਰ ਦੂਜੇ ਆ ਗਏ।
ਹਾਂਜੀ। ਠੀਕ।
ਤੇ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੁਣ ਇਸ ਸੀਜ਼ਨ 'ਚ ਚੱਲਦੀ ਪਈ ਹੈ ਜੀ, ਜਿਹਦੀ ਲੋੜ ਆ ਹੁਣ, ਬੇਲਰ ਦਾ ਧਾਗਾ।
ਹਾਂਜੀ। ਠੀਕ ਹੈ ਜੀ।
ਬੇਲਰ ਦਾ ਧਾਗਾ ਜੀ ਆਪਾਂ ਹੋਲਸੇਲ ਰੇਟ ਤੇ ਦੇਵਾਂਗੇ, ਠੀਕ ਹੈ ਜੀ।
ਠੀਕ ਹੈ ਜੀ।
ਕੋਈ ਵੀ ਵੀਰ ਕਿਸੇ ਨੇ ਵੀ ਬੇਲਰ ਦਾ ਧਾਗਾ ਲੈਣਾ, ਆਪਣੇ ਨਾਲ ਕੰਟੈਕਟ ਕਰ ਸਕਦਾ ਵਾ। ਤੇ ਆਹ 10 ਇੰਚੀ ਬਿੱਟ ਆ ਜਾਂਦੀ ਆ ਬਰਮੇ ਦੀ। ਬਾਕੀ ਉਹਨਾਂ ਦਾ ਸ਼ੌਕ ਪਿਆ ਵਾ ਜਿਹੜੇ ਮਤਲਬ ਕਿ ਨਵੇਂ ਨਵੇਂ ਪਾਰਕ ਵਾਲੀ ਮਸ਼ੀਨਾਂ ਚੀਜ਼ਾਂ ਆ ਜਾਂਦੀਆਂ।
ਹਾਂਜੀ ਹਾਂਜੀ।
ਤੇ ਆਜੋ ਚੱਲਦੀ ਵੀਡੀਓ ਚ ਅੱਗੇ ਦੋ ਰੂਟਾਵੇਟਰ ਦੀ ਦੱਸ ਦਿੰਦੇ ਆ ਕੀ ਬੈਨੀਫਿਟ ਆ। ਇੱਕ ਚੀਜ਼ ਜਿਹੜੀ ਮੈਂ ਹੋਰ ਦੱਸਣੀ ਚਾਹੁੰਦਾ ਜੀ, ਆਪਣੇ ਕੋਲ ਮੱਕੀ ਵਾਲੀ ਮਸ਼ੀਨ ਆ ਉਹਦੀ ਲੈਂਡ ਫੋਰਸ ਕੰਪਨੀ ਦੀ, ਇਹ ਤੇ ਸਪੈਸ਼ਲ ਆਫਰ ਦੇ ਰਹੇ ਹਾਂ ਅਸੀਂ।
ਹਾਂਜੀ। ਠੀਕ ਹੈ ਜੀ।
ਇਹ ਤੁਹਾਨੂੰ ਮਤਲਬ ਕਿ ਪੂਰੀ 5 ਲੱਖ ਰੁਪਏ ਦੇ ਵਿੱਚ ਦਵਾਂਗੇ। ਇਹਦੀ 5,60,000 ਕੀਮਤ ਹੈ।
ਠੀਕ ਹੈ ਜੀ।
60,000 ਪਹਿਲਾਂ ਮਤਲਬ 5.85 ਸੀ, ਉਦੋਂ 60,000 ਡਿਸਕਾਊਂਟ ਦਿੱਤਾ ਸੀ, 5.25 ਦੀ ਦੇ ਰਹੇ ਸੀ, 5.20 25 ਦੀ।
ਠੀਕ ਹੈ ਜੀ।
ਤੇ ਹੁਣ ਮਤਲਬ ਕੰਪਨੀ ਤੋਂ ਅਸੀਂ ਹੋਰ ਆਫਰ ਲੈ ਲਈ ਇਹਦੀ, ਇਹ ਪੂਰੀ 5 ਲੱਖ ਚ ਅਸੀਂ ਦੇਵਾਂਗੇ।
ਠੀਕ ਹੈ ਜੀ।
ਤੇ ਆਹ ਆ ਜਾਂਦੇ ਜਿਹੜਾ ਗੁਡਾਈ ਕਰਨ ਵਾਲੇ ਆਂਦੇ ਚ ਛੋਟੇ ਮਾਡਲ ਵੀ ਆ ਜਾਂਦੇ ਆ, ਵੱਡੇ ਵੀ ਆ ਜਾਂਦੇ ਆ।
ਹਾਂਜੀ।
ਇੱਕ ਆ ਜਾਂਦੀ ਆ ਖਾਦ ਵਾਲੀ ਕੀਪ ਆਪਣੀ, ਇਹਦੇ ਚ ਬਰਮ ਵੀ ਲੱਗਿਆ ਹੁੰਦਾ, ਉਹ ਵੀ ਮਾਡਲ ਮਿਲ ਜੂਗਾ ਤੇ ਇਹ ਵੀ ਮਿਲ ਜੂਗਾ। ਬਰਮ ਵਾਲਾ ਪਲਾਸਟਿਕ ਬੋਡੀ 'ਚ ਵੀ ਮਿਲ ਜੂਗਾ ਤੇ ਲੋਹੇ 'ਚ ਵੀ ਮਿਲ ਜੂਗਾ।
ਠੀਕ ਹੈ ਜੀ।
ਇਹ ਸੁਪਰ ਸੀਡਰ ਲੈਂਡ ਫੋਰਸ ਦੀਆਂ ਆ ਗਈਆਂ। ਇਹਦੇ 'ਚ ਇਹ ਹੈ ਜੀ, ਇਹ ਐਡਵਾਂਸ ਪਲੱਸ ਮਾਡਲ ਆ। ਹੁਣ ਜਿਵੇਂ 7 ਫੁੱਟ ਹੀ ਖੜੀ ਹੈ ਜੀ, 1 2 3 4 5 6 7 8 9 10 11 12, 12 ਸਿਆੜ ਪਿੱਛੇ ਚੱਲਣੇ ਆ 7 ਫੁੱਟੇ ਨੂੰ, 13ਵਾਂ ਬਾਹਰ ਆ ਜੀ, 13 ਸਿਆੜ ਹੋ ਗਏ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਤੁਸੀਂ ਇਹ ਦੇਖੋ, ਕੋਈ ਵੀ 7 ਫੁੱਟ ਹੀ ਲਓਗੇ 11 ਟੈਨਾਂ ਚ ਮਿਲੂ, 11ਵੀਂ ਬਾਹਰ ਹੁੰਦੀ ਆ ਕਈਆਂ ਦੀ।
ਠੀਕ। ਇਹ 7 ਫੁੱਟਾ ਇਹ?
ਇਹਦੀ ਇਹ ਐਡਵਾਂਸ ਪਲੱਸ, ਇਹ 7 ਫੁੱਟ ਹੀ ਹੈ ਜੀ।
ਅੱਛਾ ਜੀ।
ਇਹਦੀ ਤੁਸੀਂ ਆਹ ਪਲੇਟ ਟੂ ਆਹ ਪਲੇਟ ਮਿਲੂਗੇ, ਇਹ ਤੁਹਾਨੂੰ ਮਿਲਣੀ ਹੈ ਜੀ ਆਪਣੀ ਪਲੇਟ ਟੂ ਪਲੇਟ, ਇਹ 7 ਫੁੱਟ 6 ਇੰਚ ਅੰਦਰੋਂ ਤਿਆਰ ਮਿਲੂਗੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਫਿਰ 8 7 ਫੁੱਟ 6 ਇੰਚ ਤਾਂ ਅੰਦਰੋਂ ਤਿਆਰ ਆ।
ਠੀਕ ਹੈ, ਉਹ ਦੇਖਣ ਨੂੰ ਬਹੁਤ ਬੜਾ ਲੱਗਦਾ ਜੀ।
ਆਹ ਰੂਟਾਵੇਟਰ ਪਿਆ ਜੀ 8 ਫੁੱਟਾ ਮੇਰੇ ਕੋਲ, ਤੇ ਆਹ 7 ਫੁੱਟੀ ਸੁਪਰ ਸੀਡਰ ਪਈ ਆ।
ਹਾਂਜੀ।
ਇਹਦਾ ਤੁਸੀਂ ਮਿਣ ਲਿਓ, ਇਹਨੂੰ ਮਿਣ ਲਿਓ, ਡਿੱਟੋ ਸੇਮ ਆ।
ਹਾਂਜੀ। ਠੀਕ ਹੈ ਜੀ।
ਤੇ ਇਸ ਤੋਂ ਬਾਅਦ ਪਲਾਓ ਆ ਜਾਂਦੇ ਆ ਜੀ ਆਪਣੇ ਕੋਲ ਸਾਧੂ ਸਿੰਘ ਸੰਗਰੀਆਂ ਦੇ ਤੇ ਉਹਦੇ ਲਿਮਕਨ ਦੇ ਵੀ ਮਿਲ ਜਾਣਗੇ। ਆਜੋ ਦਿਖਾ ਦਿੰਦੇ ਹਾਂ 2 ਮਿੰਟ ਲਓ।
ਠੀਕ ਹੈ ਜੀ।
ਬਾਕੀ ਲੋਨ ਦੀ ਫੈਸਿਲਿਟੀ ਚੱਲ ਰਹੀ ਹੈ ਜੀ, ਜਿਹੜੀ ਉਹ ਵਿੱਚ ਬੰਦ ਹੋ ਗਈ ਸੀਗੀ, ਦੁਬਾਰਾ ਫੇਰ ਸਟਾਰਟ ਹੋ ਗਈ। ਚੱਲ ਮੈਂ ਦੱਸਦਾ ਕਿ ਕਿਸੇ ਵੀ ਵੀਰ ਭਰਾ ਨੇ ਲੋਨ ਕਰਾਉਣਾ ਵਾ ਤੇ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ ਵਾ, ਉਹ ਮੈਨੂੰ ਕਾਲ ਕਰ ਲਿਓ।
ਹਾਂਜੀ। ਠੀਕ ਹੈ ਜੀ।
ਤੇ ਜਿਹਨਾਂ ਸਿਬਲ ਡਾਊਨ ਆ, ਪਲੀਜ਼ ਉਹ ਮਤਲਬ ਕਿ ਨਾ ਹੀ ਕੋਸ਼ਿਸ਼ ਕਰੋ। ਤੇ ਉਹ ਸਿਬਲ ਸਹੀ ਹੋਣਾ ਚਾਹੀਦਾ ਵਾ, ਕੋਈ ਚੱਕਰ ਨਹੀਂ, ਆਪਾਂ ਲੋਨ ਕਰਾ ਦਾਂਗੇ।
ਠੀਕ ਹੈ ਜੀ।
90% ਤੱਕ ਦੀ ਅਮਾਉਂਟ ਦਾ ਲੋਨ ਹੁੰਦਾ, ਲੱਖ ਮਗਰ 10,000 ਦੇਣਾ, 90,000 ਦੀ ਚੀਜ਼ ਦਾ ਲੋਨ ਹੋਇਆ। ਜਿਵੇਂ ਤੁਸੀਂ ਰੂਟਾਵੇਟਰ ਲਿਆ, ਐਜ਼ ਐਗਜ਼ਾਮਪਲ 1,15,000 ਦਾ, ਤਾਂ ਉੱਪਰਲਾ 15 ਕੁ ਦੇਣਾ ਵਾ, ਲੱਖ ਦਾ ਲੋਨ ਹੋ।
ਠੀਕ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਪੁਰਾਣੇ ਪਏ ਆ ਰੂਟਾਵੇਟਰ ਆਪਣੇ ਕੋਲ ਸਾਰੇ।
ਠੀਕ ਹੈ ਜੀ।
ਇਹ ਆ ਜਾਂਦੀ ਹੈ ਜੀ ਜਿਹੜੀ ਹੁਣ ਇਸ ਟਾਈਮ ਸਭ ਤੋਂ ਮੇਨ ਬੈਸਟ ਚੀਜ਼ ਆ ਆਪਣੀ ਸੁਪਰ ਸੀਡਰ। ਇਹਦੇ ਚ ਕੀ ਆ ਭਾਜੀ, ਇਹਦਾ ਸਾਈਡ ਸਿਆੜ ਆ ਗਿਆ।
ਹਾਂਜੀ।
ਆਹ ਚੱਲ ਪਿਆ ਸਿਆੜ, ਇਹਨੂੰ ਕਰਤਾ, ਇਹ ਬੰਦ ਹੋ ਗਿਆ, ਇਹ ਖੁੱਲ ਗਿਆ ਬੰਦ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਚ ਸਟੈਂਡ ਫ੍ਰੀ ਹੈ ਜੀ, ਨਾਲ ਪੂਰੇ ਸਟੈਂਡ ਲੱਗ ਜਾਣਾ ਆਹ ਮੋਰੀਆਂ 'ਚ, ਠੀਕ ਹੈ ਜੀ।
ਠੀਕ ਹੈ ਜੀ।
ਇਹਦੇ ਨਾਲ ਆਹ ਪਿੰਨ ਖੋਲਣੀ ਹੈ ਇੱਕ ਸਿਰਫ, ਆਹ ਪਿੰਨ ਖੋਲੀ, ਇੱਕ ਪਿੱਛੇ ਪਿੰਨ ਆ, ਦੋ ਪਿੰਨ ਇੱਧਰ, ਦੋ ਪਿੰਨ ਉੱਧਰ, ਦੋ ਪਿੰਨਾਂ ਕੱਢੀਆਂ, ਰੂਟਾਵੇਟਰ ਲਾ ਕੇ ਸੁਪਰ ਸੀਡਰ ਲਾ, ਮਕੈਨੀਕਲ ਸੀਲ 'ਚ।
ਅੱਛਾ ਜੀ। ਅੱਛਾ, ਨਾਟ ਨਹੀਂ ਹੈਗੇ, ਪਿੰਨਾਂ ਹੀ ਕੱਢਣੀ ਆ ਬਸ। ਠੀਕ ਹੈ ਜੀ। ਇਹ ਮਕੈਨੀਕਲ ਤੇ ਕੀ ਫਰਕ ਹੁੰਦਾ ਜੀ?
ਤੇ ਭਾਜੀ ਮਕੈਨੀਕਲ 'ਚ ਇਹ ਹੁੰਦਾ ਕਿ ਜਿਵੇਂ ਮੰਨ ਲਓ ਕੱਦੂ 'ਚ ਆਪਾਂ ਚਲਾਉਂਦੇ ਆ, ਦੂਜੇ 'ਚ ਪਾਣੀ ਪੈਣ ਦਾ ਜ਼ਿਆਦਾ ਚਾਂਸ ਹੁੰਦੇ ਨੇ, ਇਹ 'ਚ ਪਾਣੀ ਨਹੀਂ ਪੈਂਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹਦੇ 'ਚ ਜਿਵੇਂ ਉਹਨਾਂ 7 ਫੁੱਟਾ ਰੂਟਾਵੇਟਰ ਜਿਹੜਾ ਤੁਹਾਨੂੰ ਦਿੱਤਾ ਮੈਂ ਤਿਆਰ ਕਰਾਉਂਦੇ ਆਪਾਂ, ਤੇ ਇਹਦੇ 'ਚ ਵੀ ਮਕੈਨੀਕਲ ਸੀਲ ਆ।
ਹਾਂਜੀ।
ਫਿਰ ਇੱਕ ਚੀਜ਼ ਤੁਸੀਂ ਹੋਰ ਨੋਟ ਕਰੋ, ਕੋਈ ਵੀ ਸੁਪਰ ਸੀਡਰ ਲੈਣ ਚੱਲ ਜਿਓ, 72 mm ਫਰੇਮ ਨਹੀਂ ਕਿਸੇ ਦਾ ਮਿਲੂਗਾ।
ਠੀਕ ਹੈ ਜੀ।
ਫਰੇਮ ਵੀ 72 mm, ਨਟ ਵੀ 72 mm ਆ। 7 ਫੁੱਟ ਇਹਨੂੰ 4 ਸਪਰਿੰਗ ਆਪਾਂ ਮਾਡਲ ਕਰ ਸਕਦੇ ਹਾਂ।
ਠੀਕ ਹੈ ਜੀ।
ਤੇ ਆਹ ਦੇਖੋ, ਬਕਾਇਦਾ ਇੱਥੇ ਲਿਖਿਆ ਵੀ ਹੋਊਗਾ ਮਕੈਨੀਕਲ ਸੀਲ ਦਾ ਸਟਿੱਕਰ ਲਾਇਆ ਹੋਇਆ ਤੇ ਮਕੈਨੀਕਲ ਸੀਲ ਹੈ, ਠੀਕ ਹੈ ਜੀ।
ਅੱਛਾ ਜੀ। ਇੱਧਰ ਲਿਖਿਆ ਵਾ।
ਤੇ ਦੋਨੇ ਤਵੀਆਂ ਨਾਲ ਨੇ। ਬਾਕੀ ਆਹ ਇਹਨਾਂ ਦੇ ਇੰਪਲੀਮੈਂਟਸ ਜਸਵੰਤ ਦੇ ਸਾਰੇ ਆਉਂਦੇ ਨੇ ਆਪਣੇ ਕੋਲ। ਲੇਜ਼ਰ ਲੈਵਲਰ ਹੋ ਗਿਆ ਜੀ, ਤੇ ਆਹ ਪਲਾਉ ਪਏ ਨੇ, ਆਜੋ। ਇਹ ਲਿੰਕਨ ਦਾ ਪਲਾਉ ਪਿਆ ਵਾ।
ਅੱਛਾ, ਇਹ ਵੀ ਨੇ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਹ ਪਲਾਉ ਆ ਗਏ ਜੀ ਜਸਵੰਤ ਦੇ ਆਪਣੇ ਕੋਲ।
ਅੱਛਾ ਜੀ, ਠੀਕ ਹੈ ਜੀ, ਜਸਵੰਤ ਦੇ।
ਦੋਨੇ ਮਾਡਲ ਆ ਜਾਂਦੇ ਆ, ਸਾਧੂ ਸਿੰਘ ਸਕਰੀਆ, ਜਸਵੰਤ, ਲਿੰਕਨ, ਲੈਂਡ ਫੋਰਸ ਦੇ ਸਾਰਿਆਂ ਦੇ ਹਾਜ਼ਰ ਹੈ ਜੀ।
ਇੱਕ ਦੂਸਰੇ ਆਉਂਦੇ ਹੁੰਦੇ ਜੀ ਪਲਾਓ ਸਿੰਪਲ, ਉਹ ਨਹੀਂ ਆਉਂਦੇ ਜੀ ਆਪਣੇ ਕੋਲ ਜਿਵੇਂ ਵੀ?
ਉਹ ਮੇਰੇ ਪਰਸੋਂ ਪਹੁੰਚਣੇ ਆ, ਤਵੀਆਂ ਤੇ ਪਲਾਉ ਪਰਸੋਂ ਆਣੇ ਆ।
ਅੱਛਾ ਜੀ।
ਉਹ ਮਾਲ ਵਿਕ ਗਿਆ ਸੀਗਾ ਤੇ ਉਹ ਹੁਣ ਇੱਕ ਦੋ ਦਿਨ ਚ
ਜੀ ਉਹਨੂੰ ਟਾਇਰ ਲੱਗਿਆ ਹੁੰਦਾ ਜੀ ਕਿ ਹੁੰਦਾ ਸਿੰਪਲ ਆ ਤਿੰਨ ਵਾਲੇ ਉਹ?
ਟਾਇਰ ਵੀ ਲੱਗ ਜਾਂਦਾ ਤੇ ਨਾਲ ਉਹ।
ਹਾਂਜੀ ਹਾਂ।
ਹਾਂਜੀ, ਆਹ ਦੇਖੋ, ਆਹ ਲੇਜ਼ਰ ਖੜਾ ਜੀ ਆਪਣੇ ਕੋਲ, ਲੇਜ਼ਰ ਖੜਾ ਵਾ। ਤੇ ਇਹ ਲੇਜ਼ਰ ਲੈਵਲਰ ਤੇ ਸਪੈਸ਼ਲ ਆਫਰ ਆਪਣੀ ਜਿਹੜੀ ਮੇਨ, ਇਹ ਤੇ ਡਿਸਕਾਊਂਟ ਆਪਾਂ ਫੁੱਲ ਦਵਾਂਗੇ ਜੀ।
ਠੀਕ ਹੈ ਜੀ।
ਤੇ ਇਹ ਤੇ ਡਿਸਕਾਊਂਟ ਆਪਾਂ ਫੁੱਲ ਦਵਾਂਗੇ। ਇਹ ਪੀਸ ਦੇ ਵਿੱਚ ਮਾਡਲ ਦੇ ਤੁਹਾਨੂੰ ਜਿਹੜਾ ਮਰਜ਼ੀ ਸਿਸਟਮ ਲੈ ਲਓ, 2 ਸਾਲ ਦੀ ਗਾਰੰਟੀ ਦੇਵਾਂਗੇ। TND, alpha, ਲਾਈਕਾ, ਸੈਲਿਕ ਤੇ ਜਸਵੰਤ ਦਾ ਜਿਹੜਾ ਆਪਣਾ ਤਿਆਰ ਹੋ ਰਿਹਾ ਉਹ ਮਾਡਲ ਤੁਹਾਨੂੰ।
ਤੇ ਬਾਕੀ ਕਿਸੇ ਹੋਰ ਵੀ ਨੇ ਕਿਸੇ ਬਾਰੇ ਜਾਣਕਾਰੀ ਲੈਣੀ ਹੋਵੇ ਸੰਦਾਂ ਬਾਰੇ ਤਾਂ ਮੇਰਾ ਨੰਬਰ ਹੈਗਾ ਜੀ 95010 60030 ਤੇ ਦੂਜਾ ਨੰਬਰ ਮੇਰਾ ਹੈਗਾ ਜੀ 77101 50028।
ਠੀਕ ਹੈ ਜੀ। ਠੀਕ ਹੈ।
ਇਹ ਦੋ ਨੰਬਰ ਨੇ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਿਓ ਤੇ ਆਪਾਂ ਸਾਰੀ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਾਂਗੇ ਜੀ। ਬਾਕੀ ਜਸਵੰਤ ਦੇ ਆਪਣੇ ਕੋਲ ਸੰਦ ਸਾਰੇ ਹਾਜ਼ਰ ਖੜ੍ਹੇ ਨੇ, ਲੈਂਡ ਫੋਰਸ ਦੇ ਆ। ਤੇ ਕੋਈ ਹੋਰ ਚੀਜ਼ ਬਾਰੇ ਪੁੱਛਣਾ ਚਾਹੁੰਦੇ ਹੋ, ਕੰਬਾਈਨ 'ਤੇ ਹੈ ਜੀ, ਜਿਵੇਂ ਹੁਣ ਕੰਬਾਈਨ ਦਾ ਲੋਨ ਹੁੰਦਾ ਪਿਆ, ਕੰਬਾਈਨ ਤਾਂ 3 ਲੱਖ ਰੁਪਇਆ ਦੋ, ਨਵੀਂ ਕੰਬਾਈਨ ਲੈ ਜਾਓ, ਉਹਦੇ ਲੋਨ ਦੁਬਾਰਾ ਸਟਾਰਟ ਹੋ ਚੁੱਕੇ ਨੇ, ਪਹਿਲਾਂ ਬੰਦ ਹੋ ਗਏ ਸੀਗੇ, ਹੁਣ ਦੁਬਾਰਾ ਚੱਲ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਵੀਰ ਕੋਲ ਹਰੇਕ ਤਰ੍ਹਾਂ ਦਾ ਇਹ ਇੰਪਲੀਮੈਂਟ ਲੈਣ ਲਈ ਵੀਰ ਦਾ ਨੰਬਰ ਵਿੱਚ ਬੋਲਤਾ ਤਾ।
ਬਾਕੀ ਆ ਨੰਬਰ ਤੁਸੀਂ ਐਂ ਕਰੋ, ਇੱਥੇ ਦੁਬਾਰਾ ਮਰਵਾ ਦਿਓ ਨਿਗਾਹ, ਮੇਰੇ ਆ ਦੋ ਨੰਬਰ ਆ ਵੀ ਨੇ, ਇਹ ਤੇ ਬੋਰਡ ਤੇ ਲੱਗੇ ਹੋਏ ਨੇ।
ਹਾਂਜੀ ਹਾਂ, ਇਹ ਨੰਬਰ ਵੀ ਆਪਣਾ ਜੀ।
ਹਾਂਜੀ, ਉਹ ਵੀ ਨੰਬਰ ਮੇਰੇ ਕੋਲ ਹੀ ਚੱਲਦੇ ਨੇ। ਆ ਇੱਕ ਮੇਰੇ ਅਕਾਊਂਟੈਂਟ ਕੋਲ ਹੈ ਅੱਗੇ, ਤੇ ਬਾਕੀ ਉਹ ਚੱਲਦਾ ਅੰਦਰ ਬੈਠਾ ਮੁੰਡਾ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਆਹ ਨੰਬਰ ਵੀਰ ਦਾ ਤੇ ਉਧਰ ਉਹ ਨੰਬਰ ਵੀਰ ਦੇ ਲਿਖੇ ਹੋਏ ਜੀ, ਜ਼ੂਮ ਕਰਕੇ ਦਿਖਾ ਦਿੰਦਾ ਇੱਕ ਵਾਰ। ਇਹ ਨੰਬਰ ਆ ਤੇ ਸੰਪਰਕ ਕਰ ਲਏ।
ਕਿਹਨੇ ਉਹ ਅੱਠ ਆ ਇਹ ਸੱਤ।
ਲਓ ਜੀ, ਚੱਲ ਪਿਆ ਤਾ ਦੁਬਾਰਾ ਚਮਕੌਰ ਸਾਹਿਬ ਨੂੰ, ਟਰੈਕਟਰ ਲੈ ਕੇ ਚੱਲਿਆ ਤਾ। ਤੇ ਰੋਟਾਵੇਟਰ ਆਪਾਂ ਨੇ ਪਾ ਲਿਆ ਦੂਆ ਪੁਰਾਣਾ ਰੋਟਾਵੇਟਰ ਪਿੱਛੇ ਲਾ ਲਿਆ ਤੇ ਜਾ ਕੇ ਹੁਣ ਪੇਮੈਂਟ ਕਰਕੇ ਨਵਾਂ ਲੈ ਕੇ ਆਉਂਦੇ ਜਾ ਕੇ। ਭੋਜਾ ਮਾਜਰੇ ਪਹੁੰਚਣੇ ਵਾਲਾ ਹੈ। ਚਲੋ ਮਿਲਦੇ ਆ ਜੀ ਬਾਕੀ ਚਮਕੌਰ ਸਾਹਿਬ ਜਾ ਕੇ। ਲਓ ਜੀ, ਪਹੁੰਚ ਗਏ ਤੇ ਚਮਕੌਰ ਸਾਹਿਬ ਤੇ ਆਪਣੇ ਵਾਲੇ ਵੀ ਤਿਆਰ ਹੋ ਗਏ ਇੱਧਰ। ਤਵੀਆਂ ਲੱਗ ਗਈਆਂ, ਰੁਪਏ ਲੱਗ ਗਏ। ਚਲੋ ਪੇਮੈਂਟ ਕਰਕੇ ਲੈ ਕੇ ਜਾਂਦੇ ਆ ਫਿਰ। ਲਓ ਜੀ, ਪਾ ਲਿਆ ਤਾਂ ਰੋਟਾਵੇਟਰ। ਪਹਿਲਾਂ 7 ਫੁੱਟ ਦੀ ਸਲਾਹ ਤੀ, ਫਿਰ ਜੈਲਾ ਕਹਿੰਦਾ ਵੀ ਹੁਣ ਚੱਲ 8 ਫੁੱਟ ਹੀ ਲੈ ਲੈਂਦੇ ਆ। ਸਾਹਿਬਜ਼ਾਦੇ ਪਹੁੰਚ ਗਏ ਆ।
ਹੁਣ ਵਧੀਆ ਕਰਿਆ ਬਾਈ, ਵਧਾਈਆਂ ਕਰਤੀਆਂ।
ਹਾਂ, 8 ਫੁੱਟ ਠੀਕ ਹੈ।
8 ਫੁੱਟਾ ਠੀਕ ਆ ਯਾਰ, ਸੈੱਟ ਆ ਪੂਰਾ।
8 ਫੁੱਟ ਆਇਆ ਵੀ ਟਾਇਰਾਂ ਦੇ ਬਾਹਰ ਫਿਰ ਐਨ ਜਿੱਕਾ ਮਰਜੀ ਲੀਲੂ ਨਹੀਂ ਛੱਡਦਾ ਜਮਾਂ ਹੀ।
ਬਾਹੀ ਖੇਤ ਦਾ ਵੀ ਪਤਾ ਲੱਗਦਾ ਵੀ ਬਾਹੀ ਹੁੰਦੀ ਹੈ ਨਾ ਜਦ।
ਹਾਂ ਹਾਂ,
ਹੁਣ ਐਡੇ ਬੜੇ ਟਰੈਕਟਰ ਆ ਯਾਰ, 6-7 ਫੁੱਟਾ ਦਾ ਇਹਦਾ ਵਾਸਤੇ ਬਹੁਤ
ਨਾਲੇ ਨਾਲੇ ਹੋਰ ਆ ਯਾਰ, ਆਪਣਾ ਮਾਹਲਾ ਪਿੰਡ ਹੈ, ਕਿਆ ਪਤਾ ਲੱਗਦਾ ਘੜੀ 'ਚ ਕਦ ਸਲਾਹ ਬਦਲ ਜਾਂਦੀ ਹੈ ਵੀ ਇੱਥੇ ਟਰੈਕਟਰ ਬੜਾ ਕਰ ਲਈਏ, ਐਂ ਕਰ ਲਈਏ।
ਇਹ ਵੀ ਹੈ ਭਾਈ। ਇਹ ਟਰੈਕਟਰ ਵੀ ਚੱਲ ਆਪਣੇ ਟਾਈਮ ਨਾਲ ਬਦਲੇ ਹੋਈ ਜਾਣੇ ਆ, ਇਹ ਕਿਹੜੇ ਬਾਈ ਇੱਕ ਪਰੇ ਬੈਠੇ ਨੇ।
ਜਦੋਂ ਆਏ ਤੇ ਹਾਂ ਆਏ ਤੇ ਹੀ ਪਤਾ ਲੱਗਦਾ।
ਨਹੀਂ, ਪਹਿਲਾਂ ਪਤਾ ਕੀ, ਪਹਿਲਾਂ ਨਾ ਏਦਾਂ ਹੁੰਦਾ ਸੀਗਾ, ਪਹਿਲਾਂ ਆਪਣੇ ਮਤਲਬ ਜਿਵੇਂ ਪਹਿਲਾਂ ਸੀ ਨਾ ਬਾਬੇ ਦੇ ਟਾਈਮ, ਉਹਨਾਂ ਨੇ ਇਹ ਸੀਗਾ ਕਿ ਕੋਈ ਨੀ ਟਾਇਰ ਪਵਾ ਲਓ, ਚੱਲੀ ਜਾਂਦਾ ਵਾ। ਹੁਣ ਜਿਹੜੀ ਨਵੀਂ ਜਨਰੇਸ਼ਨ ਆਈ ਆ, ਇਹ ਖੇਤੀ ਦਾ ਕਰਦੀ ਆ, ਪਰ ਕਰਦੀ ਸ਼ੌਂਕ ਨਾਲ।
ਇੱਕ ਹੋਰ ਆ ਬਾਈ, ਜਾਂ ਨਾ ਟਾਇਰ ਟਰੈਕਟਰ ਦੇ ਨਵੇਂ ਲੈ ਆਉਂਗੇ, ਟਾਇਰ ਵੀ ਘਾਸ ਕੇ ਨਾ। ਨਹੀਂ ਯਾਰ, ਹੁਣ ਟਾਇਰ ਵੀ 70,000 ਦੇ ਪੈਣੇ ਆ, ਵਿੱਚ ਦੇ ਕੇ ਨਵਾਂ ਹੀ ਲੈ ਆਉਂਦੇ।
ਹਾਂ
ਆਏਂ ਦੇ ਦੇ ਵੀ 4-5 ਲੱਖ ਪੈ ਜਾਣਾ, 70,000 ਵਿੱਚ 4-5 ਲੱਖ ਲਾ ਦਿੰਦੇ।
ਇਹ ਜਿਹੜਾ ਹਿਸਾਬ ਕਿਤਾਬ ਹੋਇਆ ਹੋਇਆ।
ਉਹ ਨਹੀਂ, ਇੱਕ ਉਹ ਵੀ ਸੀਨ ਆ ਜੀ, ਇੱਕ ਨਾ ਚੀਜ਼ਾਂ ਦਾ ਵੀ ਫਰਕ ਵੱਡੇ ਵੀਰੇ ਲੱਗਾ, ਇੱਕ ਨਾ ਰੀਸ ਬਹੁਤ ਹੋ ਰਹੀ ਹੈ।
ਇੱਕ ਚੀਜ਼ਾਂ ਬੜੀਆਂ ਜਾਂਦੀਆਂ ਬਾਈ ਟਾਈਮ ਦੇ ਨਾਲ। ਹਾਂ, ਉਹ ਤਾਂ ਹੈ ਹੀ ਆ ਬਾਈ, ਦੇਖੋ ਦੇਖੀ।
ਜੇ ਉਹ ਮੈਂ ਪਰਸੋਂ ਵੀਡੀਓ ਦੇਖ ਰਿਹਾ ਸੀਗਾ, ਉਹ ਮੁੰਡਾ ਕਹਿੰਦਾ ਕਿ ਸੋਨਾਲੀਕਾ ਲਿਆ ਜੀ ਮੈਂ ਟਰੈਕਟਰ 8 ਲੱਖ ਦਾ, ਉਹਦੇ 8 ਲੱਖ ਹੀ ਉੱਪਰ ਲਾਤਾ ਉਹਨੇ, ਟਾਇਰ ਪਵਾ ਕੇ ਤੇ ਐਂਪ ਲਵਾ ਕੇ।
ਹਾਂ ਹਾਂ,
ਉਹ ਚੀਜ਼ਾਂ ਨੂੰ ਨਹੀਂ, ਮਤਲਬ ਜਿਹੜੀ ਚੀਜ਼ ਬਣੀ ਖੇਤੀ ਵਾਸਤੇ ਆ, ਉਹ ਖੇਤੀ ਲਈ ਹੋਣੀ ਉਹ ਕਸਟਮਰ ਆਏ ਕਹਿੰਦੇ।
ਉਹ ਆਪਣੇ ਹੈ ਹੀ ਸਾਰੇ ਬਾਈ ਇੱਕ ਨਹੀਂ ਆ, ਸ਼ੌਕ ਨਾਲ ਕਰਦੇ ਆ ਉਹ ਮੁੰਡੇ।
ਹੂੰ ਹੂੰ ਨਹੀਂ, ਮੇਰੇ ਕੋਲ ਐ ਤਾਂ ਜੀ ਇੱਕ ਦਿਨ ਕਸਟਮਰ ਆਏ, ਮੈਨੂੰ ਕਹਿੰਦੇ ਕਿ ਆਪਣਾ ਰੂਟਾਵੇਟਰ ਦਿਓ ਜੀ 855 ਲਈ। ਮੈਂ ਕਿਹਾ ਵੀਰੇ 7 ਫੁੱਟਾ ਲੈ ਲਾ, ਹੱਦ 8 ਲੈ ਲਾ, ਇਹ ਦੋਨਾਂ ਚੋਂ ਜਿਹੜਾ ਪਸੰਦ ਆ ਲੈ ਲਾ। ਤੇ ਕਹਿੰਦਾ ਨਾ ਨਾ ਨਾ, ਲੈਣਾ 10 ਫੁੱਟਾ ਵਾ। ਮੈਂ ਕਿਹਾ ਵੀਰੇ 10 ਫੁੱਟਾ ਨਹੀਂ। ਕਹਿੰਦਾ ਤੁਸੀਂ ਬੁੱਕ ਕਰੋ, ਭਜਾਣ ਵਾਲਾ ਕੰਮ ਮੇਰਾ ਵਾ।
ਹੂੰ ਹੂੰ।
ਮੈਂ ਬੁੱਕ ਬੁੱਕ ਕਰ ਲਿਆ ਜੀ। ਮੈਂ ਕਿਹਾ ਦਸ ਭਾਜੀ, ਮੈਂ ਫੇਰ ਵੀ ਕਹਿ ਰਿਹਾ, ਮੈਂ ਗਰੰਟੀ ਨਹੀਂ ਦੇਣੀ 10 ਫੁੱਟੇ ਦੀ ਵੀ ਚੱਲੇ ਨਾ ਚੱਲੇ।
ਹਾਂ, ਇਹ ਤਾਂ ਹੈ, ਜਿਹੜੀ ਚੀਜ਼ ਦੀ ਲਈ ਬਣੀ ਆ।
ਮੈਂ ਵੀ ਜਿਹੜੀ ਚੀਜ਼ ਹੁਣ ਜਿਵੇਂ ਭਾਜੀ ਨੂੰ ਕਿਹਾ 2 ਸਾਲ ਦੀ ਗਰੰਟੀ ਆ, ਬੈਠਾ ਮੈਂ, ਉਹ ਮੈਨੂੰ ਪਤਾ ਜਿਹੜੀ ਚੀਜ਼ ਚੱਲਣ ਯੋਗ ਆ।
ਹਾਂ
ਉਹ ਹੁਣ ਮੈਂ ਉਹਨੂੰ ਐਂਡ ਖੜੇ ਖੜੇ ਮੈਂ ਪੁੱਛ ਹੀ ਲਿਆ, ਮੈਂ ਵੀਰੇ ਐਡੀ ਗੱਲ ਕੀ ਹੈ, ਤੂੰ 8 ਬਹੁਤ ਆ ਤੇਰਾ।
ਹਾਂ,
ਕਹਿੰਦਾ ਨਾ ਜੀ, 9 ਤਾਂ ਚਾਚੇ ਦੇ ਮੁੰਡੇ ਕੋਲ ਆ, ਮੈਂ 8 ਦਾ ਵੇਚਣਾ ਵਾ, 9 ਤਾਂ ਚਾਚੇ ਦੇ ਮੁੰਡੇ ਕੋਲ ਆ, ਮੈਂ ਉਹ ਤੋਂ ਵੱਡਾ ਲੈਣਾ ਵਾ।
10 ਲੈਣਾ।
ਉਹ ਚੀਜ਼ ਮਾਰ ਖਾ ਰਹੀ ਆ ਆਪਣੇ ਜੱਟਾਂ ਨੂੰ।
ਚੱਲ
ਚਲੋ ਕੋਈ ਨਹੀਂ ਜੀ।
ਚਲੋ ਠੀਕ ਹੈ ਜੀ। ਹਾਂਜੀ ਹਾਂ,
ਜਸਵੰਤ ਦੇ ਊਂ ਵੀ ਬਾਈ ਰੈਲੇ ਚੱਲਦੇ ਆ ਇਹਦੇ,
ਹਾਂ, ਫਰਕ
ਰਹਿਣੇ ਬਹੁਤ
ਰੈਲੇ
ਆ, 9 ਫੁੱਟ ਚੱਲਦੇ
ਚਲੋ ਮਿਲਦੇ ਆ
ਬਹੁਤ ਰੈਲੇ ਆ।
ਹੀ ਪਏ ਆ ਆਪਣੇ।
ਹਾਂ, 9 ਫੁੱਟਾ ਮੈਂ।
ਬਾਕੀ ਘਰ ਜਾ ਕੇ।